Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਫਿਰੋਜ਼ਪੁਰ ਜੀਰਾ ਰੋਡ ਤੇ ਇੱਕ ਬੇਹੱਦ ਭਿਆਨਕ ਹਾਦਸਾ ਵਾਪਰਿਆ ਹੈ। ਤਸਵੀਰਾਂ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਇੱਕ ਬੱਸ ਤੇ ਕਾਰ ਦੀ ਭਿਆਨਕ ਟੱਕਰ ਹੋਈ ਹੈ। ਕਾਰ ਦਾ ਬਿਲਕੁਲ ਚੂਰਾ ਬਣ ਗਿਆ ਹੈ। ਐਦਾਂ ਲੱਗਦਾ ਕਿ ਜਿਵੇਂ ਕਾਰ ਪੂਰੀ ਤਰ੍ਹਾਂ ਦੇ ਨਾਲ ਮਿੱਧੀ ਗਈ ਹੋਵੇ। ਜਿਹੜੇ ਚਸ਼ਮਦੀਦ ਨੇ, ਉਹਨਾਂ ਦਾ ਕਹਿਣਾ ਹੈ ਕਿ ਕਾਰ ਬਿਲਕੁਲ ਇਸ ਤਰ੍ਹਾਂ ਦੇ ਨਾਲ ਜੋ ਅੰਮ੍ਰਿਤਸਰ ਤੋਂ ਜਿਹੜੀ ਕਾਰ ਆ ਰਹੀ ਸੀ, ਉਸ ਦਾ ਮੂੰਹ ਦੁਬਾਰਾ ਅੰਮ੍ਰਿਤਸਰ ਵੱਲ ਹੋ ਗਿਆ ਸੀ ਤੇ ਜਿਹੜੀ ਬੱਸ ਵੀ ਆ, ਉਹ ਵੀ ਕਾਫੀ ਦੂਰ ਤੇ ਸੀ। ਤੁਹਾਨੂੰ ਦੱਸ ਦਈਏ ਕਿ ਕਾਰ ਦੇ ਵਿੱਚ ਦੋ ਜਣੇ ਸਵਾਰ ਸਨ, ਇੱਕ ਇਸ ਦੇ ਵਿੱਚ ਕੁੜੀ ਸਵਾਰ ਸੀ ਤੇ ਇੱਕ ਨੌਜਵਾਨ ਸਵਾਰ ਸੀ। ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਸਵਾਰ ਔਰਤ ਜਿਹੜੀ ਕੁੜੀ ਸੀ, ਉਸ ਦਾ ਨਾਮ ਕਮਲਾਕਸ਼ੀ ਸੀ, ਜੋ ਕਿ ਰੇਲਵੇ ਵਿਭਾਗ ਦੇ ਵਿੱਚ ਸੀਨੀਅਰ ਬੁਕਿੰਗ ਕਲਰਕ ਸੀ ਤੇ ਉਹ ਆਪਣੇ ਕਿਸੇ ਕੰਮ ਦੇ ਲਈ ਅੰਮ੍ਰਿਤਸਰ ਤੋਂ ਫਿਰੋਜ਼ਪੁਰ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਭਿਆਨਕ ਹਾਦਸਾ ਵਾਪਰ ਜਾਂਦਾ। ਬੱਸ ਤੇ ਕਾਰ ਦੀ ਭਿਆਨਕ ਟੱਕਰ ਹੁੰਦੀ ਹੈ। ਟੱਕਰ ਇੰਨੀ ਕੁ ਭਿਆਨਕ ਹੁੰਦੀ ਹੈ ਕਿ ਤਸਵੀਰਾਂ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਕਾਰ ਬਿਲਕੁਲ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਕਾਰ ਦਾ ਕਚੂੰਬਰ ਬਣ ਗਿਆ ਹੈ ਤੇ ਕਾਰ ਦੇ ਵਿੱਚ ਜਿਹੜੇ ਦੋ ਲੋਕ ਸਵਾਰ ਸਨ, ਇੱਕ ਨੌਜਵਾਨ ਮੁੰਡਾ ਸਵਾਰ ਸੀ ਤੇ ਇੱਕ ਕੁੜੀ ਸਵਾਰ ਸੀ। ਤੁਹਾਨੂੰ ਦੱਸ ਦਈਏ ਕਿ ਕਾਰ ਦੇ ਵਿੱਚ ਸਵਾਰ ਜਿਹੜੀ ਕੁੜੀ ਸੀ, ਉਸ ਦਾ ਨਾਮ ਕਮਲਾਕਸ਼ੀ ਵਜੋਂ ਉਸ ਦੀ ਪਛਾਣ ਹੋਈ ਹੈ, ਜੋ ਕਿ ਅੰਮ੍ਰਿਤਸਰ ਵਿਖੇ ਰੇਲਵੇ ਵਿਭਾਗ ਦੇ ਵਿੱਚ ਸੀਨੀਅਰ ਬੁਕਿੰਗ ਕਲਰਕ ਦੇ ਤੌਰ ਤੇ ਨੌਕਰੀ ਕਰ ਰਹੀ ਸੀ। ਜਦਕਿ ਕਾਰ ਦਾ ਵੱਡਾ ਨੁਕਸਾਨ ਹੋਇਆ ਤੇ ਜੇ ਗੱਲ ਕਰੀਏ ਤਾਂ ਬੱਸ ਦਾ ਵੀ ਭਾਰੀ ਨੁਕਸਾਨ ਹੋਇਆ। ਹਾਲਾਂਕਿ ਬੱਸ ਦੇ ਵਿੱਚ ਡਰਾਈਵਰ ਨੂੰ ਕੀ ਨੁਕਸਾਨ ਪਹੁੰਚਿਆ ਜਾਂ ਹੋਰ ਜਿਹੜੇ ਉਸ ਦੇ ਵਿੱਚ ਸਵਾਰ ਸੀ, ਇਹ ਫਿਲਹਾਲ ਇਸ ਦੇ ਬਾਰੇ ਜਾਣਕਾਰੀ ਨਹੀਂ ਹੈ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਕਾਰ ਦੇ ਵਿੱਚ ਦੋ ਜਣੇ ਸਵਾਰ ਸਨ, ਕਾਰ ਕਾਫੀ ਤੇਜ਼ੀ ਦੇ ਨਾਲ ਜਿਹੜੀ ਆ ਰਹੀ ਸੀ। ਅੰਮ੍ਰਿਤਸਰ ਤੋਂ ਜੋੜਾ ਜਿਹੜਾ ਸੀਗਾ, ਉਹ ਕਾਰ ਦੇ ਵਿੱਚ ਸਵਾਰ ਹੋ ਕੇ ਫਿਰੋਜ਼ਪੁਰ ਲਈ ਆਇਆ ਹੋਇਆ ਸੀ ਤੇ ਰਸਤੇ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਜਾਂਦਾ। ਤਸਵੀਰਾਂ ਵੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਹਾਦਸਾ ਇੰਨਾ ਭਿਆਨਕ ਸੀ ਕਿ ਸਭ ਦੇ ਰੌਂਗਟੇ ਖੜੇ ਹੋ ਗਏ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਰੇਲਵੇ ਵਿਭਾਗ ਦੇ ਵਿੱਚ ਜਿੱਥੇ ਉਹ ਜੌਬ ਕਰਦੀ ਸੀ, ਉੱਥੋਂ ਵੀ ਕੁਝ ਲੋਕ ਆਏ ਨੇ ਤੇ ਜਿਨ੍ਹਾਂ ਨੇ ਪਛਾਣ ਕਰਨ ਦੇ ਲਈ ਉਹਨਾਂ ਨੂੰ ਬੁਲਾਇਆ ਗਿਆ ਸੀ ਕਿ ਜਿਹੜੀ ਮ੍ਰਿਤਕ ਆ, ਕਿ ਇਹ ਵਾਕਈ ਜਿਹੜੀ ਅੰਮ੍ਰਿਤਸਰ ਦੇ ਰੇਲਵੇ ਵਿਭਾਗ ਦੇ ਵਿੱਚ ਜਿਹੜੀ ਕੰਮ ਕਰਦੀ ਕੁੜੀ ਉਹੀ ਆ। ਤਾਂ ਫਿਰ ਉਹ ਜਿਹੜੇ ਉਸਦੇ ਸਾਥੀ ਸੀ, ਉਹ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਮ੍ਰਿਤਕਾ ਦੀ ਪਛਾਣ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਵੇਖ ਕੇ ਤੁਹਾਡਾ ਵੀ ਇੱਕ ਵਾਰੀ ਰੌਂਗਟੇ ਖੜੇ ਹੋ ਜਾਣਗੇ, ਮਨ ਭਾਵੁਕ ਹੋ ਜਾਵੇਗਾ, ਕਿਉਂਕਿ ਹਾਦਸਾ ਇੰਨਾ ਭਿਆਨਕ ਸੀ, ਇੰਨੀ ਤੇਜ਼ੀ ਦੇ ਨਾਲ ਹਾਦਸਾ ਵਾਪਰਿਆ ਕਿ ਇੱਕ ਪਾਸੇ ਬੱਸ ਆ ਰਹੀ ਸੀ ਤੇ ਦੂਜੇ ਪਾਸੇ ਕਾਰ, ਤੇ ਦੋਵੇਂ ਆਪਸ ਦੇ ਵਿੱਚ ਜਦੋਂ ਟਕਰਾਉਂਦੇ ਨੇ ਤਾਂ ਵੱਡਾ ਭਿਆਨਕ ਹਾਦਸਾ ਹੁੰਦਾ ਹੈ। ਕਾਰ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਕਾਰ ਬਿਲਕੁਲ ਕਚੂੰਬਰ ਨਿਕਲ ਗਿਆ ਹੈ। ਕਾਰ ਦਾ ਸੁਰਮਾ ਬਣ ਗਿਆ ਹੈ, ਚੂਰਾ ਬਣ ਗਿਆ ਹੈ ਕਾਰ ਦਾ। ਇਸ ਤਰ੍ਹਾਂ ਦੇ ਨਾਲ ਕਾਰ ਦਾ ਜਿਹੜਾ ਨੁਕਸਾਨ ਹੋਇਆ। ਖਾਸ ਗੱਲ ਇਹ ਵੀ ਹੈ ਕਿ ਕਾਰ ਦੇ ਵਿੱਚ ਦੋ ਲੋਕ ਜਿਹੜੇ ਸਵਾਰ ਸਨ, ਉਹਨਾਂ ਦੀ ਵੀ ਜਿਹੜੀ ਜਾਨ ਚਲੀ ਗਈ ਆ। ਇੱਕ ਜਿਹੜੀ ਕੁੜੀ ਸਵਾਰ ਸੀ ਅਤੇ ਇੱਕ ਜਿਹੜਾ ਨੌਜਵਾਨ ਸਵਾਰ ਸੀ, ਦੋਹਾਂ ਦੀ ਹੀ ਮੌਕੇ ਤੇ ਜਿਹੜੀ ਜਾਨ ਚਲੀ ਜਾਂਦੀ ਹੈ।
ਤੁਹਾਡੇ ਕੀ ਲੱਗਦੇ ਸੀਗੇ ਤੇ ਕਿਸ ਤਰ੍ਹਾਂ ਮਤਲਬ ਤੁਹਾਨੂੰ ਜਾਣਕਾਰੀ ਮਿਲੀ ਤੇ ਕਿਵੇਂ ਹੋਇਆ ਐਕਸੀਡੈਂਟ?
ਨਹੀਂ, ਸਾਡੇ ਲੱਗਦੇ ਨਹੀਂ ਸੀ। ਐਕਚੁਅਲੀ ਸਾਡੇ ਕੁਲੀਗ ਸੀਗੇ, ਇਹ ਰੇਲਵੇਜ਼ ਦੇ ਵਿੱਚ ਹੀ ਕੰਮ ਕਰਦੇ ਸੀ। ਅੰਮ੍ਰਿਤਸਰ ਸੀਨੀਅਰ ਬੁਕਿੰਗ ਕਲਰਕ ਹੈਗੀ ਹੈ ਇਹ ਲੜਕੀ, ਇਹਦਾ ਨਾਮ ਕਮਲਾਕਸ਼ੀ ਆ। ਤੇ ਅਸੀਂ ਫਿਰੋਜ਼ਪੁਰ ਆ ਰਹੇ ਸੀ, ਆਪਣੇ ਡੀਆਰਐਮ ਸਾਹਿਬ ਨਾਲ ਸਾਡੀ ਮੁਲਾਕਾਤ ਸੀਗੀ, ਅੱਜ ਮੀਟਿੰਗ ਸੀਗੀ ਤੇ ਅਸੀਂ ਇੱਕ ਇੱਥੇ ਐਜੀਟੇਸ਼ਨ ਦੇ ਮਾਮਲੇ ਦੇ ਵਿੱਚ ਉਹ ਦੇਣਾ ਸੀਗਾ ਅਸੀਂ ਮੈਮੋਰੈਂਡਮ ਡੀਆਰਐਮ ਸਾਹਿਬ ਨੂੰ। ਅਸੀਂ ਉਸ ਸਿਲਸਿਲੇ 'ਚ ਆ ਰਹੇ ਸੀ, ਪਰ ਸਾਡੇ ਆਉਣ ਤੋਂ ਪਹਿਲਾਂ ਇਹ ਐਕਸੀਡੈਂਟ ਹੋ ਚੁੱਕਾ ਸੀ। ਤੇ ਜਦੋਂ ਅਸੀਂ ਉਹ ਐਕਸੀਡੈਂਟ ਵਾਲਾ ਸਪੌਟ ਅਸੀਂ ਕ੍ਰਾਸ ਕੀਤਾ ਤੇ ਅਸੀਂ ਉਹ ਦੇਖਿਆ ਕਿ ਵੀ ਔਰ ਕਾਫੀ ਦਰਦਨਾਕ ਔਰ ਕਾਫੀ ਮਤਲਬ ਕਿ ਭਿਆਨਕ ਐਕਸੀਡੈਂਟ ਸੀਗਾ ਔਰ ਕਾਰ ਦਾ ਮੂੰਹ ਵਾਪਸ ਅੰਮ੍ਰਿਤਸਰ ਵੱਲ ਨੂੰ ਸੀਗਾ ਔਰ ਜਿਹੜੀ ਬੱਸ ਸੀਗੀ, ਜਿਸ ਬੱਸ ਨਾਲ ਇਹਦੀ ਟਰੱਕ ਮਤਲਬ ਕਿ ਉਹ ਟੱਕਰ ਹੋਈ ਆ, ਉਹ ਬੱਸ ਵੀ ਆਲਮੋਸਟ 100 ਮੀਟਰ ਦੂਰ ਜਾ ਕੇ ਰੋਂਗ ਸਾਈਡ ਦੇ ਉੱਤੇ ਸਫੈਦਿਆਂ ਦੇ ਵਿੱਚ ਵੱਜੀ ਪਈ ਸੀ। ਹੋ ਸਕਦਾ ਮੇਬੀ ਕਿ ਬੱਸ ਦੇ ਵਿੱਚ ਵੀ ਕਿਸੇ ਕੈਜੂਅਲਟੀਜ਼ ਹੋਈਆਂ ਹੋਣ, ਬਟ ਉਹ ਸਾਨੂੰ ਇਹ ਸਾਡੇ ਕੁਲੀਗ ਨੇ ਅੰਮ੍ਰਿਤਸਰੋਂ ਹੁਣੇ ਸਾਨੂੰ ਇਨਫੋਰਮ ਕੀਤਾ ਫੋਨ ਦੇ ਉੱਤੇ ਕਿ ਵੀ ਜਿਹੜੀ ਆਪਣੀ ਲੜਕੀ ਇੱਥੇ ਕੰਮ ਕਰਦੀ ਸੀ, ਉਹ ਫਿਰੋਜ਼ਪੁਰ ਜਾ ਰਹੀ ਸੀ ਕਿਸੇ ਮਾਮਲੇ ਦੇ ਵਿੱਚ ਤੇ ਉਹਦੀ ਡੈਥ ਹੋ ਗਈ ਹੈ, ਕਿਉਂਕਿ ਉਹਨਾਂ ਨੇ ਐਕਚੁਅਲੀ ਫੋਨ ਕੀਤਾ ਸੀ ਕੋਈ ਡਾਕੂਮੈਂਟਸ, ਗਵਰਨਮੈਂਟ ਡਾਕੂਮੈਂਟਸ ਮੰਗਵਾਉਣ ਵਾਸਤੇ ਉਹਨਾਂ ਨੇ ਇਸ ਕੁੜੀ ਨੂੰ ਫੋਨ ਕੀਤਾ, ਬਟ ਉਹ ਫੋਨ ਕਿਸੇ ਪੁਲਿਸ ਆਫੀਸਰ ਨੇ ਰਿਸੀਵ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਵੀ ਤੁਸੀਂ ਜਿਹਨੂੰ ਫੋਨ ਕਰ ਰਹੇ ਹੋ ਵੀ she is dead ਨਾਓ। ਤੇ ਉਹ ਇਸ ਕਰਕੇ ਸਾਨੂੰ ਫਿਰ ਇਨਫੋਰਮੇਸ਼ਨ ਆਈ, ਅਸੀਂ ਫਿਰੋਜ਼ਪੁਰ ਹੀ ਸੀਗੇ ਚੂੰਕਿ, ਫਿਰ ਸਾਨੂੰ ਆ ਗਿਆ ਕਿ ਵੀ ਤੁਸੀਂ ਪਲੀਜ਼ ਉਹ ਜਾ ਕੇ ਦੇਖ ਕੇ ਆਓ, ਸ਼ਨਾਖਤ ਕਰਕੇ ਆਓ ਕਿ ਉਹ ਲੜਕੀ ਕਿਆ ਹੋਈ ਹੈ। ਤੇ ਅਸੀਂ ਹੁਣੇ ਉਹਦੀ ਡੈੱਡ ਬੋਡੀ ਦੇਖਣ ਆਏ ਹਾਂ ਸਿਵਲ ਹਸਪੀਟਲ ਫਿਰੋਜ਼ਪੁਰ ਦੇ ਵਿੱਚ ਤੇ ਅਸੀਂ ਉਹ ਦੇਖੀ ਹੈ ਮੋਰਚਰੀ ਦੇ ਵਿੱਚ ਤੇ ਉਹ ਜੋ ਉਹਦਾ ਹੁਲੀਆ ਉਹਦੇ ਅਕੋਰਡਿੰਗਲੀ ਤੇ ਸਾਨੂੰ ਉਹੀ ਲੜਕੀ ਲੱਗ ਰਹੀ ਹੈ ਸਾਡੀ।
ਸਰ ਕਿੰਨੇ ਜਾਣੇ ਸੀ ਕਾਰ ਵਿੱਚ?
ਕਾਰ ਦੇ ਵਿੱਚ ਦੋ ਜਣੇ ਸੀਗੇ ਜੀ। ਜੋ ਮਤਲਬ ਕਿ ਐਗਜ਼ੈਕਟ ਸਾਨੂੰ ਪਤਾ ਨਹੀਂ ਹੈ ਕਿੰਨੇ ਜਣੇ ਸੀਗੇ, ਬਟ ਦੋ ਡੈੱਡ ਬੋਡੀਜ਼ ਹੈਗੀਆਂ।
ਦੋਨਾਂ ਦੀ?
ਉਹ ਲੜਕਾ ਸੀਗਾ, ਉਹ ਲੜਕਾ ਇਹਦੇ ਰਿਲੇਸ਼ਨ ਦੇ ਵਿੱਚ ਆ ਕੋਈ, ਉਹਦੇ ਨਾਲ ਹੀ ਆ ਰਿਹਾ ਸੀਗਾ ਕਿਉਂਕਿ ਸਿੰਗਲ ਆ ਕੁੜੀ ਤੇ ਇਸ ਕਰਕੇ ਉਹ ਦੋਨਾਂ ਦੀ ਡੈਥ ਹੋ ਗਈ।
ਤੇ ਡੈੱਡ ਬੋਡੀ ਆਈ ਹੈ, ਕੌਣ ਹੈ ਤੇ ਕਿਸ ਤਰ੍ਹਾਂ ਹੋਇਆ ਜੀ?
ਇਹਦਾ ਨਾਂ ਜੀ ਕਮਲਾਕਸ਼ੀ ਸੀ। ਇਹ ਸਾਡੇ ਕੋਲ ਸੀਨੀਅਰ ਬੁਕਿੰਗ ਕਲਰਕ ਸੀ ਅੰਮ੍ਰਿਤਸਰ ਤੇ ਆਪਣੇ ਕਿਸੇ ਕੰਮ ਸ਼ਾਇਦ ਆਈ ਸੀ ਤੇ ਰਾਹ 'ਚ ਹੋ ਗਿਆ ਇੰਸੀਡੈਂਸ। ਤੇ ਮੈਂ ਉੱਥੇ ਇੰਚਾਰਜ ਹਾਂ ਤੇ ਮੈਨੂੰ ਵੀ ਪਤਾ ਲੱਗਾ ਫੋਨ ਤੋਂ, ਇੱਥੇ ਪੁਲਿਸ ਵਾਲਿਆਂ ਨੇ ਕਿਸੇ ਨੇ ਫੋਨ ਕੀਤਾ ਸੀ ਤੇ ਤਾਂ ਇਸ ਗੱਲ ਦਾ ਪਤਾ ਲੱਗਾ ਤੇ ਹੁਣ ਅਸੀਂ ਇਹਨੂੰ ਦੇਖਣ ਆਏ ਹਾਂ।
ਕੀ ਜਾਣਕਾਰੀ ਸਰ ਤੁਹਾਨੂੰ ਮਿਲੀ, ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਇਹ ਆ ਰਹੀ ਸੀ, ਮੈਨੂੰ ਤੇ ਇਸ ਬਾਰੇ ਕੋਈ ਨੌਲੇਜ ਨਹੀਂ ਹੈ, ਪਰ ਹੁਣੇ ਮੈਨੂੰ ਫੋਨ ਆਇਆ ਸੀ ਅੰਮ੍ਰਿਤਸਰ ਤੋਂ, ਕਿਸੇ ਨੇ ਫੋਨ ਕੀਤਾ ਸੀ ਤੇ ਉਹਨਾਂ ਨੇ ਕਿਹਾ ਕਿ ਜਾ ਕੇ ਦੇਖੋ, ਪਰ ਹੁਣ ਮੈਂ ਦੇਖਿਆ ਤੇ ਉਹੀ ਉਹਦੀ ਡੈੱਡ ਬੋਡੀ ਹੈ ਤੇ ਉਹਦੇ ਨਾਲ ਕੋਈ ਇਹਦਾ
ਉਹਦੇ ਕੋਈ ਰਿਲੇਸ਼ਨ ਸੀ ਜਾਣ।
ਜਾਣਕਾਰ ਰਿਲੇਸ਼ਨ ਸੀਗਾ, ਉਹ ਆਏ ਸੀ।
ਦੋਵਾਂ ਦੀ ਮੌਤ ਹੋਈ?
ਹਾਂਜੀ, ਦੋਨਾਂ।
ਦੋਵਾਂ ਦੋਵਾਂ ਦੀ ਡੈਥ ਹੋ ਗਈ।
ਤੁਹਾਡੇ ਕੀ ਲੱਗਦੇ ਸੀਗੇ?